ਸਤਿ ਸ਼੍ਰੀ ਅਕਾਲ ਜੀ, ਮੈਂ ਲੋਕ ਬੋਲੀਆਂ ਪੇਜ ਤੋਂ ਗੁਰਦੀਪ ਕੌਰ। ਅੱਜ ਤੁਹਾਨੂੰ ਸੁਣਾਉਣੇ ਆ ਸੱਸ ਨੂੰਹ ਦੇ ਰਿਸ਼ਤੇ ਤੇ ਮਜ਼ੇਦਾਰ ਰਿਸ਼ਤੇ ਤੇ ਮਜ਼ੇਦਾਰ ਚਟਪਟੀਆਂ ਜਿਹੀਆਂ ਬੋਲੀਆਂ। ਆਜੋ ਜੀ ਮੇਰੇ ਨਾਲ ਸੁਣਦੇ ਆ ਫਿਰ। ਪੇਕਿਆਂ ਦਾ ਘਰ ਖੁੱਲਮ ਖੁੱਲਾ, ਪੇਕਿਆਂ ਦਾ ਘਰ ਖੁੱਲਮ ਖੁੱਲਾ, ਸਹੁਰਿਆਂ ਦੀ ਪੀੜੀ ਥਾਂ ਵੇ ਜਾ ਮੈਂ ਨਹੀਂ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨਹੀਂ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨਹੀਂ ਵਸਣਾ, ਕਪੱਤੀ ਤੇਰੀ ਮਾਂ। ਸੱਸ ਮੇਰੀ ਨੇ ਚਰਖਾ ਡਾਹਿਆ, ਸੱਸ ਮੇਰੀ ਨੇ ਚਰਖਾ ਡਾਹਿਆ, ਗਿਣ ਗਿਣ ਪਾਵੇ ਧਾਗੇ, ਜਿਹਦੇ ਨਾਲ ਮੈਂ ਵਿਆਹੀ ਸੁੱਤਾ ਪਿਆ ਨਾ ਜਾਗੇ, ਜਿਹਦੇ ਨਾਲ ਮੈਂ ਵਿਆਹੀ ਸੁੱਤਾ ਪਿਆ ਨਾ ਜਾਗੇ, ਜਿਹਦੇ ਨਾਲ ਮੈਂ ਵਿਆਹੀ। ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਲਏ, ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਲਏ, ਮੇਰੇ ਵਾਰੀ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ, ਇੱਥੇ ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ। ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਲਏ, ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਲਏ, ਮੇਰੇ ਵਾਰੀ ਜੰਮ ਦਿੱਤਾ ਗੰਜਾ ਮੇਰੀ ਸੱਸ ਨੇ, ਇੱਥੇ ਇੱਥੇ ਕਰ ਦਿੱਤਾ ਕੰਮ ਮੰਦਾ ਮੇਰੀ ਸੱਸ ਨੇ, ਇੱਥੇ ਇੱਥੇ ਕਰ ਦਿੱਤਾ ਕੰਮ ਮੰਦਾ ਮੇਰੀ ਸੱਸ ਨੇ, ਇੱਥੇ। ਮੈਨੂੰ ਤਾਂ ਕਹਿੰਦਾ ਕੱਢਣਾ ਨਹੀਂ ਆਉਂਦਾ, ਮੈਨੂੰ ਤਾਂ ਕਹਿੰਦਾ ਕੱਢਣਾ ਨਹੀਂ ਆਉਂਦਾ, ਮੈਂ ਕੱਢ ਲਏ ਧਾਗੇ, ਚੰਦਰਾ ਮਾਂ ਵਰਗਾ ਸੁੱਤਾ ਪਿਆ ਨਾ ਜਾਗੇ, ਚੰਦਰਾ ਮਾਂ ਵਰਗਾ ਸੁੱਤਾ ਪਿਆ ਨਾ ਜਾਗੇ, ਚੰਦਰਾ ਮਾਂ ਵਰਗਾ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ। ਸੱਸ ਮੇਰੀ ਨੇ ਸੱਗੀ ਕਰਾਈ, ਸੱਸ ਮੇਰੀ ਨੇ ਸੱਗੀ ਕਰਾਈ, ਮੈਨੂੰ ਕਹਿੰਦੀ ਪਾ ਕੁੜੇ, ਮਾਹੀਆ ਮੇਰਾ ਲੂਣ ਘੋਟਣਾ ਪਾਵਾਂ ਕਿਹੜੇ ਚਾਅ ਕੁੜੇ, ਮਾਹੀਆ ਮੇਰਾ ਲੂਣ ਘੋਟਣਾ ਪਾਵਾਂ ਕਿਹੜੇ ਚਾਅ ਕੁੜੇ, ਮਾਹੀਆ ਮੇਰਾ ਲੂਣ ਘੋਟਣਾ ਪਾਵਾਂ ਕਿਹੜੇ ਚਾਅ ਕੁੜੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ, ਕੀਨੂੰ ਕੀਨੂੰ ਚੁੱਪ ਕਰਾਵਾਂ, ਕੀਨੂੰ ਦਵਾਂ ਦਵਾਈ, ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜੋ ਚੁੱਪ ਕਰਕੇ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇ ਕੇ ਗਿੱਠ ਬਨੇਰਾ ਵੇ ਤੂੰ ਕਿਉਂ ਰੁੱਸਿਆ ਫਿਰੇ। ਦੇਖ ਹੌਸਲਾ ਮੇਰਾ ਵੇ ਤੂੰ ਕਿਉਂ ਰੁੱਸਿਆ ਫਿਰੇ, ਦੇਖ ਹੌਸਲਾ ਮੇਰਾ ਵੇ ਤੂੰ ਕਿਉਂ ਰੁੱਸਿਆ ਫਿਰੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਨੀ ਬੇਬੇ ਤੇ ਬਾਪੂ ਫਿਰਦੇ ਘਰ ਦੀ ਫੌਜ ਬਣਾਈ, ਨੀ ਬੇਬੇ ਤੇ ਬਾਪੂ ਫਿਰਦੇ ਘਰ ਦੀ ਫੌਜ ਬਣਾਈ, ਨੀ ਬੇਬੇ ਤੇ ਬਾਪੂ ਫਿਰਦੇ।